ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਬਾਕੀ ਬਾਈ ਇੱਧਰ ਮੋਟਰ ਵੱਲੋਂ ਆਏ ਤੇ ਇੱਕ ਲੇਜ਼ਰ ਕਰਿਆ ਤਾਂ ਆਪਾਂ ਨੇ ਕੱਲ ਨਾ ਸਵੇਰੇ ਕਰਕੇ ਗਏ ਤੇ। ਬਾਕੀ ਇੱਧਰ ਹੋਰੇ ਕੰਮ ਚੱਲ ਰਿਹਾ। ਅੱਗੇ ਉਹ ਧੂੜ ਮਾਸੜ ਲੇਜ਼ਰ ਪਾ ਲਈ ਗਿਆ ਫੇਰ।
ਸੁਹਾਗਾ ਲੈ ਗਿਆ ਦੌਰ ਤੇ ਯਾਰ।
ਹੈਂ?
ਸੁਹਾਗਾ ਲੈ ਗਿਆ।
ਕਾਹਤੇ?
ਉਹ ਕਹਿੰਦਾ ਉਹ ਡੌਲਾਂ ਜੀਆਂ ਵਿੱਚ ਛੱਡੀ ਵੀ।
ਓਹੋ, ਉਹ ਡੌਲਾ ਪਤਾ ਇਹਦੇ ਹੈਗਾ ਖੇਤ ਭੁੱਬਲ ਵਾਲਾ ਤਾਂ।
ਉਹ ਨੀ ਛੱਡ ਤੂੰ।
ਸੁਣ ਮੇਰੀ ਗੱਲ।
ਮੇਰੀ ਹੁਣ ਗੱਲ, ਜਿਹੜਾ ਆਪਾਂ ਨੇ ਨੇਤਰ ਦਾ ਕਰਿਆ ਤਾਂ।
ਹਾਂ।
ਇਹਦੇ ਵੀ ਤਾਂ ਮਾੜੀ ਬਰੀਕ ਡੌਲ ਹੁੰਦੀ ਪਾਣੀ ਛੱਡਿਆ।
ਉਹ ਤਾਂ ਹੁੰਦੀ ਉਹ ਤਾਂ ਉਹ ਯਾਰ ਇੰਨੀ ਕੁ ਤਾਂ ਪਤਾ ਕਿਆ ਅੱਗੇ ਮਿੱਟੀ ਜਿਹਾ ਭਰਦੀ ਆ, ਉਹ ਸਾਈਡ ਪਰ ਨੂੰ ਕੱਢਣ ਲੱਗ ਜਾਂਦਾ।
ਹੋ ਗਿਆ। ਜਾਂਦੀ, ਹਾਂ।
ਇੰਨੀ ਕੁ ਤਾਂ ਕੱਢਣੀ ਹੁੰਦੀ ਆ ਉਹਨੇ।
ਪਤਾ ਨਹੀਂ ਬਾਈ।
ਹਾਏ ਓਏ ਰੱਬਾ।
ਉੱਚਾ ਨੀਵਾਂ ਹੋਊਗਾ।
ਭਾਈ ਪੁੱਛਦੇ ਆ ਬਾਕੀ ਇਹਦੇ ਪਤਾ ਨਹੀਂ।
ਉੱਚੇ ਕਹਿੰਦਾ ਉੱਚੇ ਜਿਹੇ ਪਤਾ ਨਹੀਂ।
ਤੇਲ ਪਾਣੀ ਜ਼ਿਆਦਾ ਆਇਆ ਪਿਆ, ਪਤਾ ਨਹੀਂ ਭਾਈ। ਆਹ ਦੇਖ ਲਓ ਉੱਧਰ ਸੁਹਾਗੇ ਨਾਲ ਧੂੜੇ ਧੂੜ ਵਾਲੀ ਪਈ ਆ।
ਸੁਹਾਗਾ ਤਾਂ ਮਾਰਨ ਦੀ ਲੋੜ ਨਹੀਂ ਸੀ ਮੇਰੇ ਹਿਸਾਬ ਨਾਲ।
ਬਾਈ ਇਹ ਤੇ ਬਾਅਦ ਤਾਂ ਆਪਣੀ ਗਾਰੰਟੀ ਕੋਈ ਨਹੀਂ ਹੈਗੀ। ਹੁਣ ਪਾਣੀ ਛੱਡ ਦਿੰਦੇ ਫਿਰ ਆਪਾਂ ਮੰਨਦੇ।
ਪਹਿਲਾਂ ਗੱਲ ਸੁਣ ਮੇਰੀ।
ਹਾਂ।
ਇਹ ਖੇਤ ਕਿਤੇ ਐ ਲਾਉਣੀ ਜੀਰੀ।
ਹਾਂ, ਹਲ ਮਾਰਨੇ।
ਹਲ ਹੀ ਮਾਰਨਾ ਕਿ?
ਹਲ ਮਾਰ ਕੇ ਪਾਣੀ ਛੱਡਣਾ।
ਇਹਦਾ ਕੋਈ ਸੈਂਸ ਤਾਂ ਨਹੀਂ ਬਣਦੀ ਮੇਰੇ ਹਿਸਾਬ ਨਾਲ ਯਾਰ। ਬਾਕੀ ਮਾਸੜ ਨੂੰ ਪੁੱਛਣਾ ਨੇ, ਆਉਣੇ ਵਾਲਾ ਹੀ ਆ।
ਸਿਆਣੇ ਬੜੇ ਨੂੰ ਭਾਈ ਪੁੱਛ ਲੈਂਦੇ।
ਜੇ ਹੁਣ ਸਿੱਧੀ ਜੀਰੀ ਤਾਂ ਲਾਉਂਦੇ ਰਿਹਾ ਪਾਣੀ ਛੱਡ ਕੇ। ਹਾਂ। ਵੀ ਬਾਈ ਉਹ ਡੋਲ ਦਿਖਦੀਆਂ। ਹਾਂ। ਫਾਲੇ ਤਾਂ ਮਾਰਨੀ ਮਾਰਨੇ ਚ। ਫਾਲੇ ਮਾਰ ਕੇ ਫੇਰ ਪਾਣੀ ਛੱਡ ਆਉਣਾ।
ਉਹੀ ਤਾਂ ਹੈ ਯਾਰ, ਫਿਰ ਤਾਂ ਸੁਹਾਗਾ ਨਾ ਲੇਜ਼ਰ ਮਰਾਏ ਦਾ ਫਾਇਦਾ ਹੀ ਨਹੀਂ।
ਯਾਰ, ਆਪਣੇ ਥਾਂ ਤੇ ਬਾਤ ਆ। ਅਸੀਂ ਬਾਈ ਹੈਗੇ ਕਿ ਸਿੱਧੀ ਗੱਲ ਆ, ਸਾਨੂੰ ਇੰਨਾ ਪਤਾ ਹੈ ਨਹੀਂ ਖੇਤੀਬਾੜੀ ਦਾ।
ਹਾਂ।
ਇਹਨੂੰ ਪਤਾ।
ਪਰ ਆਪਣੇ ਹਿਸਾਬ ਨਾਲ ਬਾਈ ਅੱਜ ਪਹਿਲਾਂ
ਮੈਂ ਦੇਖੀ ਖੇਤੀ ਵੀ ਉਹ ਬਈ ਆਹ ਤਾਂ ਬਣਦਾ ਮਾਰਨਾ।
ਯਾਰ ਮੈਂ ਇੰਨੇ ਸਾਲ ਹੋ ਗਏ ਕਰਾਹ ਚਲਾਉਂਦੇ ਨੂੰ, ਮੈਂ ਤਾਂ ਹੁਣ ਤੱਕ ਪਤਾ ਕੋਈ ਬੰਦਾ ਹੀ ਦੇਖਿਆ ਸੁਹਾਗਾ ਮਾਰਦਾ। ਕਰਾਹ ਪਰ ਦੱਸ ਸੁਹਾਗਾ ਯਾਰ, ਹੱਦ ਏ ਹੋ ਗਈ।
ਉਹ ਹਲੇ ਕੋਈ ਨਹੀਂ ਪਤਾ ਖੇਤੀਬਾੜੀ ਐਕਸਪਰਟ ਆ ਉਹਨੂੰ।
ਆ ਬਾਕੀ ਆ ਜਾਣ ਦੋ ਬਾਈ, ਪੁੱਛਦੇ ਆ ਉਹਨੂੰ।
ਗੱਲ ਹੋ ਰਹੀ ਵਿੱਚ ਕੋਈ।
ਕੋਈ ਹੋਰ ਰਾਜ ਖਬਰੇ ਬਾਈ ਮੇਰੇ ਤੇ ਸਹੀ ਨਹੀਂ।
ਸੁੱਕੀ ਬਿਜਾਈ ਕਰਨੀ ਉਹਨਾਂ।
ਉਹ ਖਬਰੇ ਹੋਏ ਹੀ ਨਹੀਂ ਮੇਰੇ ਤੇ, ਇਹ ਵੀ ਕੁਛ ਨਹੀਂ ਪਤਾ।
ਕਰਨੀ ਸੁੱਕੀ ਬਿਜਾਈ।
ਭੁੱਬਲੇ ਭੁੱਬਲ ਠਾਲੀ ਪਈ ਆ।
ਲਾਉਣ ਵਾਲੇ ਆਉਣ ਦੇ।
ਆ ਜਾਣ ਦੋ ਭਾਈ।
ਸਾਡੇ ਬਲੱਡ ਲਾਉਣਾ ਰੋਜ਼।
ਬਾਕੀ ਆ ਇੱਧਰ ਪੰਮੇ ਦੇ ਨਾ, ਇਹਨਾਂ ਦੇ ਬਿੰਦਰ ਬਾਈ ਇਹਨਾਂ ਦੇ ਵੀ ਕਰੇ ਆਹ ਲੇਜ਼ਰ।
ਹਾਂ, ਇਹ ਵੀ ਸੁਣ ਲੈ ਗੱਲ ਭਾਈ, ਇਹ ਵੀ ਕਹਿ ਗਿਆ ਅਗਲਾ।
ਹਾਂ।
ਕਹਿੰਦਾ ਬਿੰਦਰ ਠੀਕ ਆ।
ਹੈਂ?
ਕਹਿੰਦਾ ਬਿੰਦਰ ਠੀਕ ਆ ਕਹਿੰਦਾ।
ਯਾਰ ਵੀ ਹੱਛ ਵੀ ਠੀਕ ਹੋ ਗਿਆ ਫਿਰ ਮੈਂ ਗਲਤ ਬਸ।
ਕੰਪਲੀਟ ਦੇਖ ਜੀ, ਤੁਹਾਡੀ ਕੰਪਲੇਂਟ ਹੈ, ਸਿੱਧੀ ਜੀ ਗੱਲ।
ਬਾਈ।
ਆਪਣਾ ਸੋਲਵ ਕਰੋ ਮੁੱਦਾ ਦੋ ਜਣੇ ਮਿਲ ਕੇ।
ਕੰਪਲੇਂਟ ਤੈਨੂੰ ਮੈਂ ਦੱਸ ਵੀ ਦਿੰਨਾ ਗੱਗੇ, ਇਹ ਪਤਾ ਕਿਆ ਹਿਸਾਬ ਕਿਤਾਬ ਆ? ਪੰਮੇ ਇਹਦਾ ਵਾਲਾ ਦੇਖ, ਇਹਦੇ ਡਲੇ ਆ, ਹੈਗੇ ਆ। ਮਾਸੜ ਨੇ ਬਾਹ ਬਾਹ ਕੇ ਤਾਂ ਉਹ ਬਰੀਕ ਕਰਿਆ ਪਿਆ ਭੁੱਬਲ।
ਆਹ ਭੁੱਬਲ ਹੋ ਗਈ।
ਡਲਾ ਯਾਰ, ਡਲਾ ਨਿਕਲਦਾ ਏ, ਡਲਾ ਲਾਈਨ ਨਹੀਂ ਬਣਾਉਂਦਾ।
ਯਾਰ ਲੈਵਲ ਹੋਣਾ ਚਾਹੀਦਾ, ਆਪਾਂ ਤਾਂ ਮਾਰਨਾ ਤਾਂ ਬਾਅਦ ਚ ਉਹੀ ਆ, ਫਾਲੇ ਮਾਰਨੇ ਬਾਅਦ ਚ।
ਭੁੱਬਲ ਯਾਰ, ਲਾਈਨ ਤਾਂ ਬਣਨੀ ਯਾਰ ਹੱਦ ਹੋ
ਉਹ ਉਦੋਂ ਲਾਸ਼ ਵੀ ਨੇ ਉਹ ਲੈਵਲ ਕਰਕੇ ਆਇਆ ਮੇਰੇ। ਮੈਂ ਹੁਣ ਅੱਜ ਫਾਲੇ ਮਾਰਤੇ, ਮੈਂ ਪਾਣੀ ਛੱਡਣਾ ਦੋ।
ਬਸ ਪਾਣੀ ਛੱਡਣਾ। ਮੇਰੇ ਵੀ ਇਹ ਢਲੀਆਂ ਦਾ ਆਹ ਹਾਂ।
14 ਨੂੰ, ਅੱਜ ਕਿੰਨੀ, 11? 12, 13, 13, 14 ਪਾਣੀ ਛੱਡ ਦੇਣਾ ਮੈਂ।
ਜਿੱਦਣ ਪਹਿਲੇ ਦਿਨ ਤੇ ਜਿੱਦਣ ਛੂਟ ਹੋ ਗਈ ਖੋਲੀ।
ਹਾਂ।
ਉਹ 15-16 ਨੂੰ ਛੂਟ ਆ।
15 ਦੀ ਹੈ ਕਹਿੰਦੇ।
15 ਛੂਟ ਆ, 15 ਨੂੰ ਦੀਦੀ ਪੱਕਾ ਨਿਰਣੇ ਕਾਲਜ ਲਾ ਦੇਣਾ ਹੈ।
ਪਨੀਰੀ ਤਿਆਰ ਆ। ਉਦਘਾਟਨ ਕਰ ਦੇਣਾ।
ਉਦਘਾਟਨ ਕਰ ਦੇਣਾ।
ਬਾਕੀ ਇਹਦੇ ਬਾਬਾ ਜੀ ਫਿਰਦੇ ਆ। ਪਨੀਰੀ ਠੀਕ ਆ ਜੀ?
ਮਹਾਰਾਜ ਠੀਕ ਹੈ, ਠੀਕ ਹੈ, ਜੇ ਤੁਸੀਂ ਬਿਜਵਾਈ ਹੈ। ਤੁਸੀਂ ਗੌਰ ਰੱਖਦੇ ਤੇ
ਭਾਈ ਤੁਹਾਡਾ ਬੰਦਾ ਅੱਜ ਹੋਰੇ ਕੰਮ ਆ, ਲੇਜ਼ਰ ਕਰਾ ਕੇ ਸਵੇਰੇ ਹੁਣ ਸੁਹਾਗਾ ਲੱਗਿਆ ਹੋਇਆ ਦੋ ਹੋਰ ਤੇਰੇ।
ਚੀਜ਼ਾਂ ਹੁੰਦੀਆਂ, ਉਹ ਬਹੁਤ ਕੁ ਕਰਦਾ ਉਹ।
ਹੈਂ?
ਬੜਾ ਮਾਸੜ ਹੈ ਭਾਈ ਉਹ।
ਹਾਂ, ਜੋ ਇਹ ਬਣਦਾ ਹੀ ਤੁਹਾਡੇ ਹਿਸਾਬ ਨਾਲ।
ਪੁਰਾਣੇ ਤੁਸੀਂ ਦੱਸੋ ਵੀ
ਭਾਈ ਉਹਦੇ ਕੋਲ ਪੈਸੇ ਜ਼ਿਆਦੇ ਆ, ਹੈਂ? ਤੇਲ ਫੂਕਦਾ। ਮੈਂ ਤਾਂ ਮੂੰਹ ਪਰ ਕਹੂੰਗਾ, ਮੈਨੂੰ ਕੋਈ ਡਰ ਨਹੀਂ, ਕੋਈ ਭੈ ਨਹੀਂ।
ਹਾਂ।
ਜੇ ਜ਼ਿਆਦੇ ਪੈਸੇ ਹੋਣ ਨਾ, ਜਾਂ ਰੇਜਰੇ ਮਰਾ ਤਾਂ ਸੁਹਾਗਾ ਮਾਰਨ ਦੀ ਕਿਆ ਲੋੜ ਉਹਦੇ ਕੋਲ?
ਹਾਂ ਜੀ। ਮੈਂ ਤਾਂ ਆਪ ਹੈਰਾਨ ਆ। ਫਿਰ ਦੇਖੋ ਜੀ, ਜੇ ਹੁਣ ਪਾਣੀ ਛੱਡਤਾ ਉੱਚਾ ਨੀਵਾਂ ਸੁਹਾਗੇ ਨਾਲ ਫਿਰ ਵੀ ਹੋ ਜਾਂਦਾ ਏ।
ਆਹੀ ਤੇ ਚੀਜ਼ਾਂ ਹੁੰਦੀਆਂ।
ਫਿਰ ਕਸੂਰ ਡਰਾਈਵਰ ਦਾ ਹੈ। ਚੱਲ ਆ ਰਿਹਾ ਭਾਈ।
ਡਰਾਈਵਰ ਮਾੜਾ ਤਾ ਬਾਈ।
ਡਰਾਈਵਰ ਮੈਂ ਭਾਈ ਮਾੜਾ ਹੋ ਸਕਦਾ, ਬਾਕੀ ਪੁੱਛਦੇ ਆ।
ਮੈਨੂੰ ਤਾਂ ਇੰਨਾ ਨੌਲੇਜ ਹੈ ਨਹੀਂ, ਮੈਂ ਖੇਤੀਬਾੜੀ ਦੀ, ਇਹਨੂੰ ਪਤਾ ਭੇੜੇ ਚਲੋ।
ਇਹ ਆਹ ਉਹਦੇ ਭੁੱਬਲ ਨਾਲ ਚਿੱਟਾ ਚਿੱਟਾ ਹੋਇਆ ਪਿਆ।
ਚੜਾ ਕੇ ਸਾਈਡ ਰਸਤਾ ਵਾ।
ਪਹਿਲਾਂ ਭਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਭਾਈ ਸਾਤੇ ਕੋਈ ਗਲਤੀ ਹੋ ਗਈ?
ਹੈਂ?
ਗਲਤੀ ਹੋ ਗਈ?
ਗਲਤੀ ਤੁਹਾਤੇ ਕਿੱਥੇ ਹੋਈ ਹੈ?
ਹਾਂ, ਮੈਂ ਕਿਹਾ ਸੁਹਾਗਾ ਫੇਰ ਸਾਲਾ ਚੱਕਣਾ ਪੈ ਗਿਆ।
ਲਾਈਨਾਂ 'ਚ ਦਿਖਦੇ ਨੇ ਵਿੱਚ।
ਨਹੀਂ ਯਾਰ, ਫੇਰ ਤਾਂ ਬਣਦਾ ਨਹੀਂ, ਲਾਈਨਾਂ ਦਾ ਕਿਆ ਲਿੰਕ ਆ?
ਉਹ ਖੇਤ ਜ਼ਿਆਦਾ ਪੋਲਾ ਤਾ, ਹੁਣ ਟਾਇਰ ਤਾਂ ਇਹਨਾਂ ਦੇ, ਉਹਦੇ ਟਾਇਰ ਦਬੇ ਪਿੱਛੇ।
ਉਹ ਫਿਰ ਦਬੇ ਹੀ ਰਹਿਣ ਦੇ, ਉਹਦੇ ਨਾਲ ਤਾਂ ਕੋਈ ਲਿੰਕ ਨਹੀਂ, ਤੂੰ ਪਾਣੀ ਛੱਡ ਤੇ ਪੱਧਰਾ ਜਾਊ।
ਮੈਨੂੰ ਚੰਗਾ ਨਹੀਂ ਲੱਗਦਾ, ਹੁਣ ਪੱਧਰ ਜਾਊਗਾ ਹੁਣ।
ਇੱਕ ਮਿੰਟ, ਹੁਣ ਕਿਆ ਕਰਨਾ ਤੈਨੂੰ ਦੱਸ।
ਹਾਂ, ਹੁਣ ਤਾਂ ਕੀ ਕਰਨਾ?
ਹੁਣ ਮੈਂ ਕਿਆ ਦੱਸਾਂ ਕਿਆ ਕਰਨਾ?
ਦੱਸ, ਹਲੇ ਮਾਰਨੇ ਆ?
ਹਾਂ।
ਹੈਂ? ਫਿਰ ਵੀ ਤਾਂ ਹਲੇ ਵੱਜਣੇ ਤੇ ਹਲ ਮਾਰ ਕੇ ਫਿਰ ਲਾਈਨਾਂ ਮਿਟ ਗਈਆਂ ਤੀਆਂ।
ਹਲੇ ਮਾਰਨੇ ਤੇ।
ਹੁਣ ਬਾਈ ਮੇਰੀ ਗਾਰੰਟੀ ਖਤਮ ਆ, ਹੁਣ ਗਾਰੰਟੀ ਖਤਮ ਆ। ਉਹ ਦੇਖ ਲਓ ਬਾਈ, ਸੁਹਾਗਾ ਪੈ ਗਿਆ। ਮੈਂ ਕਿਹਾ ਕੱਲ ਨੂੰ ਕਿਤੇ ਪਾਣੀ
ਮੈਂ ਤਾਂ ਐ ਨਹੀਂ ਕਿਹਾ ਵੀ ਤੈਂ ਗਲਤ ਮਾਰਤਾ ਸੁਹਾਗਾ।
ਨਾ ਨਾ, ਜੇ ਕੱਲ ਨੂੰ ਧੜੀਆਂ ਹੀ ਬਣ ਗਈਆਂ।
ਨਾ, ਢਲੀਆਂ ਬਣ ਸਕਦੀਆਂ।
ਕਿੱਥੇ ਤੂੰ ਕਰਕੇ ਗਿਆ ਯਾਰ?
ਨਹੀਂ, ਉਹ ਲੀਵਰ, ਜ਼ੀਰੋ ਲੀਵਰ ਤੇ ਹੋ ਗਿਆ ਹੋਣਾ ਹੁਣ ਜਮਾਂ ਹੀ।
ਹੈਂ? ਉਹ ਲਾਈਨਾਂ ਮਟੇ ਗਿਆ ਤੂੰ।
ਲਾਈਨਾਂ ਵੀ ਮਟੇ ਗਿਆ, ਇੱਕ ਨਾ ਜਿਹੜੇ ਖੂੰਜੇ ਤੇ
ਹਲੇ ਮਾਰਨੇ ਆ।
ਉਹ ਖੂੰਜਾ ਮਿੱਟੀ ਲਾਈ ਵੀ ਤੀ।
ਹਾਂ, ਮਿੱਟੀ ਲਾਈ ਵੀ ਤੇ ਉਹ ਮੈਂ ਥੋੜਾ
ਉਹ ਤਾਂ ਚੱਲ ਤੇਰੀ ਗੱਲ ਨਾਲ ਸਹਿਮਤ, ਉਹ ਤਾਂ ਕਹੀ ਨਾਲ ਵੀ ਹੋ ਜਾਣਾ ਤਾਂ ਮਾੜਾ ਜਿਹਾ।
ਕਹੀ ਨਾਲ ਜ਼ੋਰ ਮਾਰ।
ਮੈਂ ਕਿਹਾ ਭਾਈ ਪਤਾ ਨਹੀਂ ਲੇਜ਼ਰ ਸਾਡਾ ਗਲਤ ਹੋਣ ਲੱਗ ਗਿਆ।
ਨਹੀਂ, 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 ਤੁਹਾਡਾ ਲੇਜ਼ਰ ਕਿੱਥੇ ਗਲਤ ਆ?
ਹਾਂ।
ਉਹੀ ਪੁਰਾਣੇ।
ਉਹ ਪਤਾ ਕਿਆ ਚੱਕਰ ਆ, ਤੇਰੇ ਤਾਂ ਵਾਹੀ ਬਹੁਤ ਕਰੀ ਵੀ ਤੀ, ਉਹਦੇ ਕਰਕੇ ਤੇਰੇ ਬਰੀਕ ਆ, ਉਹ ਸਾਈਡਾਂ ਪਰ ਨੂੰ ਨਿਕਲਦੀ ਆ। ਪੈਸਾ ਬੋਲਦਾ ਜੀ।
ਪੈਸਾ ਨਹੀਂ ਬੋਲਦਾ।
ਹੈਂ?
ਪੈਸਾ ਨਹੀਂ ਬੋਲਦਾ।
ਦੇਖ ਲਾ।
ਖੜਦੇ ਨਹੀਂ ਹੈਗੇ। ਇੱਕ ਬਾਈ ਨੇ ਕੱਲ੍ਹ ਕਮੈਂਟ ਵੀ ਕਰਿਆ ਹੋਇਆ ਤਾ, ਕਹਿੰਦਾ ਜੇ ਮਾਸੜ ਤੇਰੇ ਕੋਲ 10 ਕਿੱਲੇ ਹੁੰਦੇ, ਕਹਿੰਦਾ ਤੂੰ ਤਾਂ ਦਿਨ ਰਾਤ ਨਾ ਟਿਕਦਾ।
ਹਾਂ।
ਵੀ ਹੁਣ ਇੱਕ ਕਿੱਲੇ ਨੇ ਉਲਝਾਇਆ ਵਾ, ਮੈਂ ਆਹੀ
ਹੋਰ ਨਹੀਂ ਟਿਕਦਾ ਹੈਗਾ 2 ਕਿੱਲੇ।
ਹਾਂ।
ਮੈਂ ਕਿਹਾ ਜੀ ਆ ਬਾਈ, ਅਸੀਂ ਬੈਠਣੇ ਵਾਲਾ ਕੰਮ ਨਹੀਂ ਸਾਡੇ ਪਏਗਾ।
ਫਿਰ ਲੈ ਲਾ ਠੇਕੇ ਪਰ, ਵਿੱਚ ਚੋਏ ਆ।
ਨਾ ਨਾ, ਮਰਨਾ ਵੀ ਨਹੀਂ ਹੈਗਾ ਇੰਨਾ ਕਰ।
ਲੈ।
ਫਿਰ ਆ ਵੀ ਮਰਦਾ ਹੀ ਆ।
ਐਕਣ ਠੀਕ ਆ ਲੈ।
ਹਾਂ।
ਟੈਨਸ਼ਨ ਫਰੀ ਜੀ ਆ ਹੁਣ।
ਹਾਂ।
ਆਹ ਤਾਂ ਚਾਉ ਜਿਹਾ ਚੱਲ ਘੁਮਾ ਲਿਆਂਦਾ।
ਟਰੈਕਟਰ ਹੈ, ਗੇੜਾ ਦਵਾ ਲਿਆਂਦਾ ਬਾਈ।
ਗੇੜਾ ਦਵਾ ਲਿਆਂਦਾ।
ਚਾਉ ਉਹੀ ਆ ਇਹ।
ਹਾਂ।
ਗੱਲ ਮੁੱਕੋਗੇ ਫੇਰ ਪੈਸੇ ਭਰਾ ਗਈ।
ਹੁਣ ਰੋਟਾਵੀਟਰ ਪਾ ਲਿਆ ਹੋਣਾ, ਹੁਣ ਇਹ ਚ ਘੁਮਾ ਦੇਣਾ ਚਾਰ ਗੇੜੇ ਚਾਰ।
ਚੱਲ, ਦਿਹਾੜੀ ਪਾਰ ਹੈ। ਕੱਲ ਦਾ ਦੇਖਾਂਗੇ।
ਤੂੰ ਐਂ ਕਰ, ਪਨੀਰੀ ਬਾਹ ਦੁਬਾਰਾ ਬੀਜ।
ਹਾਂ।
ਪਨੀਰੀ ਬਾਹ ਕੇ ਦੁਬਾਰਾ ਬੀਜ ਦੇ।
ਇਹ ਤਾਂ ਬਾਈ ਬਾਹੁਣੀ ਪੈਣੀ, ਇਹਦਾ ਰਾਸਤਾ।
ਕਾਹਤੇ? ਸੈੱਟ ਨਹੀਂ ਹੋਈ।
ਚੱਲੀ ਨਹੀਂ ਹੈਗੀ। ਕਰਿਆ ਦੀ ਗੱਲਬਾਤ ਅੱਜ ਇਹਦੀ।
ਹੈਂ?
ਕਿਆ ਗੱਲ ਕਰੀ?
ਮੈਂ ਜਾ ਕੇ ਆਇਆ ਬਾਈ ਕੋਲ ਸੀ ਜਿਹੜਾ, ਉਹ ਕਹਿੰਦਾ ਵੀ ਪਨੀਰੀ ਜੇ ਅੱਜ ਚਾਹੀਦੀ ਤਾਂ ਅੱਜ ਪਟਾ ਦਿੰਦਾ ਹੈ।
ਅੱਛਾ, ਐ ਲੈਣੀ ਪੱਟੀ ਪੱਟੀ।
ਹਾਂ, ਉਹ ਕਹਿੰਦਾ ਜੇ ਪੱਟੀ ਪਨੀਰੀ ਚਾਹੀਦੀ ਤਾਂ ਦੱਸ।
ਕਿਆ ਰੇਟ ਆ?
ਹੈ, ਫ੍ਰੀ।
ਅੱਛਾ, ਕੋਈ ਆਪਣਾ
ਵੀ ਘਰਾਂ ਪੁੱਜਦੀ ਕਰ ਦੇਣੀ, ਜੇ ਸਣੇ ਭਈਏ ਚਾਹੀਦੇ ਤਾਂ ਦੱਸ।
ਵਾਹ ਜੀ।
ਜਦ ਚਾਹੀਦੀ ਹੈ।
ਦੇਖ ਤਾਂ।
ਹੈਂ?
ਵੀ ਜਦ ਕਹਿ ਦੇਵੇ ਤਾਂ ਉਹਦੇ ਚ ਨਹੀਂ।
ਤੇਰੇ ਹਾਜ਼ਰ ਕੰਮ।
ਬੀਜ ਜਿਹੜਾ ਮਰਜ਼ੀ।
ਇਹ ਤਾਂ ਹੀ ਖੇਤ ਫੇਰ ਸੁਹਾਗਾ ਘੁਮਾਉਂਦਾ ਫਿਰਦਾ।
ਪਾਣੀ ਪਰ ਛੱਡ
ਨਹੀਂ, ਨਹੀਂ, ਨਹੀਂ। ਉਹਨਾਂ ਦਾ ਉਰੇ ਹੈ ਨਹੀਂ, ਉਹ ਤਾਂ ਬਾਹਰ ਆ ਬਾਈ।
ਫੇਰ ਤਾਂ 15 ਤਰੀਕ ਨੂੰ।
ਬਾਈ ਸਾਨੂੰ ਆਪਾਂ ਜਿਹੜਾ ਆਪਾਂ ਨੂੰ ਉਹਨਾਂ ਜਾਂ ਬੰਗਿਆਂ ਉਧਰ ਕੇ ਪੁਲ ਮਿਲਿਆ ਤਾਂ ਬਾਈ।
ਹਾਂ, ਹਾਂ।
ਹਾਂ, ਠੀਕ ਹੈ,
ਉਹ ਬਾਈ ਹੈ।
ਜਾਂ ਟਰੈਕਟਰ ਲੈ ਗਏ ਤੇ ਆਪਾਂ।
ਹਾਂ, 90 ਕਿੱਲੇ ਆ, ਇੱਕ ਟੱਕ ਹੈ।
ਇੱਕ ਟੱਕ ਚ 90 ਕਿੱਲੇ?
ਹਾਂ, ਚਾਰ ਕੋਠੀਆਂ ਪਾਈਆਂ ਮੈਂ।
ਟੱਕ ਚ 90 ਕਿੱਲੇ।
ਚਾਰ ਕੋਠੀਆਂ, ਇੱਕ ਜਿਹਾ ਪਛਾਣ ਨਹੀਂ ਸਕਦਾ ਹੈਗਾ।
ਸਾਡਾ ਪਿੰਡ ਗਿਆ 90 ਕਿੱਲੇ ਦਾ।
ਸਾਡਾ ਪਿੰਡੇ ਆ ਗਿਆ ਜੀ।
ਇੰਨੀ ਕੁ ਜ਼ਮੀਨ ਸਾਡੇ ਕੋਲ।
ਕੱਲੀ ਕੱਲੀ ਮੋਟਰ ਪਰ ਵਿੱਚ ਮੋਟਰਾਂ ਛੇ ਸੱਤ ਇਕੱਠੀਆਂ, ਕੱਲੀ ਕੱਲੀ ਮੋਟਰ ਪਨੀਰੀ ਅਲੱਗ ਅਲੱਗ ਬੀਜੀ ਵੀ ਹੈ। 26 ਲੈ ਲੈ, 27 ਲੈ ਲੈ, 110 ਲੈ ਲੈ, ਜਿਹੜੀ ਕਹਿ ਦੇ ਮਾਸੜ ਕਹਿੰਦਾ ਉਹੀ ਆ ਜੂਗੀ।
ਵਾਹ ਜੀ ਵਾਹ। ਤਾਂ ਹੀ ਫੇਰ ਤੇਰੀ ਤਿਆਰੀ ਆ 15 ਤਰੀਕ ਨੂੰ ਪਹਿਲਾਂ ਡੱਕਾ
ਲਾ ਦੇਣੀ ਯਾਰ।
ਦੇਖਦੇ ਬਾਈ, ਅਜੇ ਇਹ ਚੈਲੰਜ ਰਿਹਾ।
ਹਾਂ ਵੀ ਮਾਸੜ ਲਾਉਂਦਾ।
ਮੈਂ ਲਾ ਕੇ ਮਾਸੜ ਲਾਉਂਦਾ।
ਨਹੀਂ, ਨਹੀਂ, ਇਹ ਪਹਿਲਾਂ ਵਾਲਾ ਕੰਮ ਨਹੀਂ, ਪਹਿਲਾਂ ਲਾਉਣ ਨੂੰ ਪ੍ਰਧਾਨ ਨੇ ਸ਼ੁਰੂ ਕਰਤੇ, ਜਿਹੜਾ ਕਾਨੂੰਨ ਹੈ, ਉਹਨੇ 15 ਦਾ ਕਿਹਾ ਹੋਇਆ।
ਕਾਨੂੰਨ ਨਾਲ, ਕਾਨੂੰਨ ਦੇ
15 ਨਹੀਂ, ਅਸੀਂ 16, 17 ਲਾ ਦੂਗੇ, 5-4 ਦਿਨ ਅੱਗੇ
ਨਾ, ਨਾ, ਮੈਂ ਹੈ ਚੱਲਣਾ ਕਾਨੂੰਨ ਨਾਲ ਆਪਾਂ ਨੇ। ਮੈਂ ਦਿਨ ਨਹੀਂ ਵੀ ਕਿਹੜੇ ਦਿਨ ਕਿਹਾ ਹੋਇਆ, ਉਦਣ ਇਹ ਸ਼ੁਰੂ ਕਰ ਦੇਣੀ ਮੈਂ ਲਾਉਣਾ।
ਬਸ ਪਨੀਰੀ ਤਿਆਰ ਆ ਅੱਗੇ
ਤਿਆਰ ਕਰੇ, ਹਾਂ। ਪਾਣੀ ਛੱਡਣਾ।
ਹੁਣ ਖੇਤ ਤਾਂ ਸਾਡੇ ਵੀ ਤਿਆਰ ਹੈ।
ਹਾਂ, ਬਸ ਸੁਹਾਗੇ ਦੀ ਘਾਟ ਤੀ।
ਲੇਬਰ ਵੀ ਦੇਖਣੀ ਹੈ।
ਸੁਹਾਗੇ ਦੀ ਘਾਟ ਤੀ। ਨਾ, ਕਾਨੂੰਨ ਤੇ ਨਹੀਂ ਆ।
ਸੁਹਾਗਾ ਤਾਂ ਫੇਰ ਵੱਜੂਗਾ।
ਉਹ ਵੀ ਤਾਂ ਕੋਈ ਭਲੇ ਵਾਸਤੇ ਹੀ ਕਰਦੇ ਆ ਜੀ, ਉਹਨਾਂ ਨੂੰ ਕਿਹੜੇ ਉਹ।
ਸੁਹਾਗਾ ਫਾਲੇ ਮਾਰ ਕੇ ਫੇਰ ਸੁਹਾਗਾ ਮਾਰਨਾ।
ਹੈ ਮੇਰੀ ਕੋਈ ਗਾਰੰਟੀ ਨਹੀਂ ਬਾਈ, ਗਾਰੰਟੀ ਖਤਮ ਆ।
ਫਾਲੇ ਮਾਰਨੇ ਆ। ਤੇਰੀ ਤਾਂ ਹੁਣ ਗਾਰੰਟੀ ਹੈ ਨਹੀਂ, ਸਾਲ ਬਾਅਦ ਤਾਂ ਮਾਰੂੰਗਾ ਹੀ ਘੰਟਾ।
ਹਾਂ, ਸਾਲ ਬਾਅਦ, ਸਾਲ ਬਾਅਦ ਤਾਂ ਮੰਨਿਆ। ਬਿੰਦਰ ਬਾਈ ਇਹਨਾਂ ਦੇ ਤਾਂ ਡਲੇ ਤੇ, ਇਹਨਾਂ ਦੇ ਨਹੀਂ ਲਾਈਨਾਂ ਪੈਣੀਆਂ ਤੀਆਂ।
ਹਾਂ।
ਤੇਰੇ ਤਾਂ ਭੁੱਬਲ ਦਾ ਤਾਂ ਉਹ ਸ਼ੱਕਰ ਤਾਂ ਬਣਾਈ ਵੀ ਤੀ ਖੇਤ ਦੀ।
ਸਗੋਂ ਵਧੀਆ ਵੀ ਭੁੱਬਲ ਦੀ ਜੇ।
ਹਾਂ, ਉਹ ਜ਼ਿਆਦਾ ਵਧੀਆ ਹੁੰਦਾ ਏ।
ਵਧੀਆ ਹੁੰਦਾ ਉਹਨਾਂ।
ਹੱਚ ਵੀ ਨੂੰ ਪੁੱਛ ਲਾ, ਉਹਦੇ ਟਾਈਮ ਵੀ ਕਿੰਨਾ ਲੱਗ ਗਿਆ।
ਭੁੱਬਲ ਭਰਦੀ ਆ।
ਹਾਂ।
ਡਲਾ ਨਹੀਂ ਭਰਦਾ।
ਡਲਾ ਨਹੀਂ ਭਰਦਾ, ਡਲਾ ਫੇਰ ਚੱਕ ਹੋ ਜਾਂਦਾ।
ਜਿਹੜੀ ਹੁਣ ਮੈਂ ਭੁੱਬਲ ਭਰ ਕੇ ਆਇਆ, ਉਹ ਦੇਖੀ ਤੂੰ।
ਤੈਂ ਤਾਂ ਬਾਈ ਜ਼ੀਰੋ ਮਾਈਨਸ ਇੱਕ ਕਰਤਾ ਤੂੰ ਤਾਂ।
ਫੇਰ ਮਾਈਨਸ ਚ ਨੂੰ ਚਲੇ ਗਿਆ ਨਾ।
ਇੱਕ ਚਲੇ ਗਿਆ।
ਹਾਂ, ਮੈਂ
ਇਹ ਤਾਂ ਭਰੇ ਹੋਣਾ, ਦੋ ਦੋ ਉਂਗਲ ਤਾਂ ਬਿੰਦਰਾ ਦੇ ਘਰ ਭਰ ਗਈ ਭੁੱਬਲ ਜਾ ਕੇ। ਦਿੱਲੀ ਟਾਈਮ ਮਾਰਿਆ ਮੈਂ ਬਾਈ, ਅੱਖਾਂ 'ਚ ਬੀਜ ਕੇ ਉਧਰ ਦੇਖਦਾ ਹੁੰਦਾ, ਟੇਢੇ ਹੋ ਕੇ ਮਾਰੀ ਗਿਆ, ਮਤਲਬ ਗਾਲਾਂ ਤਾਂ ਕੱਢਦਾ ਹੀ ਹੈ।
4 ਕੁਇੰਟਲ।
ਹਾਂ, 4 ਹਾਂ, ਸਾਰੀ ਗੰਨਾ ਭਰਤਾ ਹੈ।
ਗਾਲਾਂ ਤਾਂ ਮੈਂ ਕੱਢਦਾ ਹੀ ਅਗਲਾ ਯਾਰ। ਉਹ ਊਂ ਹਵਾ ਚੱਲਦੀ ਹੁੰਦੀ ਉਹਦੀ, ਭੁੱਬਲ 'ਚ ਹਵਾ ਐਂ ਲੱਗਦੀ, ਹਾਂ। ਉਹਨਾਂ ਦੇ ਘਰ ਨੂੰ ਜਿਵੇਂ ਥ੍ਰੈਸ਼ਰ ਲੱਗਿਆ ਬਣਾਇਆ ਹੋਵੇ।
ਜਾਨ ਨਹੀਂ ਰਹੀ ਮਿੱਟੀ 'ਚ, ਪਾਣੀ ਦਾ ਪਾਣੀ ਹੈ ਉਹ ਨਹੀਂ ਮੌਸਚਰ ਜਮਾ ਨਹੀਂ ਮਿੱਟੀ।
ਪਾਣੀ ਲੈਣੇ ਦਾ ਕਾਹਨੂੰ ਟੈਨਸ਼ਨ ਉਹਦੀ।
ਨਾ, ਜੇ ਲਾ ਲਾ, ਮੈਂ ਕਿਹਾ ਪਾਣੀ ਲਾ ਲਾ, ਫਿਰ ਉਹ ਹੋਣਾ, ਇਹਦਾ ਤਾਂ ਉੱਪਰ ਹਵਾ 'ਚ ਆਉਂਦੀ ਨਹੀਂ,
ਇਹਦਾ ਹਾਂ, ਜਦ ਤੱਕ ਨਮੀ ਆਉਣੀ ਚਾਹੀਦੀ ਆ, ਹਾਂ।
ਹੋਰ ਹੈ, ਤਿਆਰੀ ਆਪਣੇ ਨਹੀਂ ਹੈਗੀ, ਸਾਰਿਆਂ ਦੀ ਹੈ।
ਸਾਰੇ।
ਦਰਾਂ ਦਾ ਕੰਮ
ਪਾਸੇ ਵੀ ਇਹੋ ਜਿਹਾ ਕੰਮ ਹੈ ਨਹੀਂ ਵੀ ਨਹੀਂ ਤਿਆਰੀ ਹੈਗੀ।
ਲੇਬਰ ਐਂ ਦੇਖ ਲੈ ਵੀ ਤੂੰ ਮਿਲਣੀ ਨਹੀਂ।
ਤੂੰ ਮੰਡ 'ਚ ਗੇੜਾ ਤਾਂ ਮਾਰ ਜਾ ਕੇ।
ਮਿਲ ਜਾਣੀ ਲੇਬਰ ਕੱਲੀ ਕੱਲੀ ਮੋਟਰ ਪਈ।
ਨਾ, ਨਾ, ਊਂ ਕਹਿਣਾ ਮੈਂ ਇੱਕੋ ਲੱਖ ਧੱਕਾ ਜਿਹਾ ਪੈਣਾ ਪਰ।
ਉਹ ਤੂੰ ਮੰਡ ਮਾ ਗਿਆ ਆਪਾਂ
ਆ ਦੇ ਬਾਪੂ ਲਈ ਬੈਠਾ।
ਮੈਂ ਕਹਿੰਦਾ ਲੇਬਰ ਤੂੰ ਬੋਲ, ਕੱਲ ਨੂੰ ਭੇਜ ਦੇਵਾਂ।
ਹਾਂ, ਨਾ ਜੀ ਨਾ, ਰਹਿਣ ਦੋ, ਪਨੀਰ ਵੀ ਤਿਆਰ ਹੈ।
14 ਬੰਦੇ ਬੈਠੇ ਮੰਡ 'ਚ, ਬੋਲ ਕੱਲ ਨੂੰ ਭੇਜ ਦਿੰਨਾ। ਬਾਅਦ ਚ ਨਾ ਕਹੀਂ 16 ਦੇ ਬਾਅਦ ਨਾ ਛੇੜੀਂ।
ਅੱਛਾ, ਪਹਿਲਾਂ ਉਹੀ ਕਹਿੰਦਾ ਬਾਈ।
ਜੋ ਮਰਜ਼ੀ ਕਰਾ ਲੈ।
ਉਹ ਪਹਿਲਾਂ ਦੀ ਉਹ ਗੱਲ ਕਰਦਾ ਵੀ ਪਹਿਲਾਂ।
ਪਹਿਲਾਂ ਲਾ ਦੋ ਵੀ 12-13 ਨੂੰ 20 ਘੰਟੇ ਲਾ ਕੇ ਲੇਬਰ ਫਸਾ ਲਓ। ਅੱਛਾ। ਹਾਂ, ਜ਼ਿਆਦਾ ਨਾ ਲਾਓ।
ਹਾਂ। ਵੀ ਡੱਕਾ ਹੀ ਲਵਾ ਲੈਂਦੇ ਪੱਟ ਕੇ ਵੀ ਡੱਕਾ ਉੱਧਰ ਕਰ ਜਾ।
ਫਸਣਾ ਫਿਰ ਉੱਥੇ, ਇਹ ਵੀ ਦੇਖ।
ਹੈਂ?
ਅਸੀਂ ਵੀ ਨਾਲੇ ਫਸਣਾ ਫਿਰ ਜੇਲ੍ਹ 'ਚ।
ਹਾਂ।
ਬੈਠੇ ਰਹੋਗੇ ਥਾਣੇ 'ਚ।
ਫਿਰ ਉਹ ਲੈ ਕੇ ਆਉਂਗੇ ਰੋਟੀ ਹੈ। ਚਲੋ ਬਾਕੀ ਬਾਈ ਸੁਹਾਗਾ ਮਾਰ ਆਂਦਾ, ਹੁਣ ਹਲ ਪਾਉਣੇ ਆ।
ਹਲ ਪਾਉਣੇ। ਹੁਣ ਰੋਟਾਵੇਟਰ ਪਾ ਕੇ ਵਾਹ ਦੇਣਾ। ਹੈਂ, ਦੇਖਦੇ ਆ ਫਿਰ ਹਲ ਵੀ ਪਾਉਣੇ ਹੀ ਪੈਣੇ ਆ।
ਠੀਕ ਆ।
ਹਲਾਂ ਗੈਲ ਵਾਹ ਕੇ ਨਾ, ਮੇਰੀ ਤਾਂ ਸਲਾਹ ਵੀ ਸੁਹਾਗਾ ਫੇਰ ਮਾਰ ਕੇ ਪਾਣੀ ਛੱਡ ਕੇ ਇੱਕੜੇ ਲਵਾ ਦੇਵਾਂ। ਵਿੱਚ ਕਈ ਵਾਰ ਨੂੰ ਕਹੀ ਜਾਂਦੇ ਵੀ ਹਲਾਂ ਗੈਲ ਵਾਹ ਕੇ ਪਾਣੀ ਛੱਡ ਦੇ, ਸੁਹਾਗਾ ਵਿੱਚ ਇਕੱਲੇ ਹੀ ਸੁਹਾਗਾ ਮਾਰ ਦੇ।
ਉਹ ਠੀਕ ਆ, ਠੀਕ ਆ।
ਵਾਹ ਕੇ ਪਾਣੀ ਛੱਡ ਕੇ ਨਾ ਸੁਹਾਗਾ ਮਾਰ ਕੇ ਲਾ ਦੇ।
ਸੁਹਾਗਾ ਮਾਰ ਦੇ।
ਠੀਕ ਹੈ, ਚੱਲ ਐਂ ਕਰ ਦਿੰਦਾ।
ਉਹ ਠੀਕ ਆ, ਦੂਆ ਨਹੀਂ ਲੋਟ ਆਉਣਾ ਆਪਣੇ।
ਅੱਛਾ।
ਆਪਣੇ ਨਾ ਛੇਤੀ ਸੈੱਟ ਬਹੁਤ ਛੇਤੀ ਹੁੰਦਾ ਆਪਣੇ।
ਮੈਂ ਵੀ ਐਵੇਂ ਕਰਨਾ। ਹਲਕੀ ਹੈ ਮਿੱਟੀ ਉੱਥੇ। ਜਿਹੜੀ ਮਿੱਟੀ ਹੈਵੀ ਜਿਹੜੀ ਮਿੱਟੀ ਆ, ਉਹ ਚ ਕਰਨਾ ਪੈਂਦਾ ਕੰਮ। ਇਹ ਤਾਂ ਹਲਕੀ ਮਿੱਟੀ ਆ, ਮਾਰੀ ਮਾਰੀ ਆ।
ਲੋ ਵੀ ਚਾਚੇ ਨੇ ਪਨੀਰੀ ਪੱਟ ਲਿਆਂਦੀ, ਤਿਆਰੀ ਆ ਚਾਚੇ ਦੀ ਤਾਂ। ਖੇਤ ਵਾਹੁਣ ਭੇਜਤਾ ਇਹਨੇ ਅੱਜ ਵੀਰ। ਸਤਿ ਸ੍ਰੀ ਅਕਾਲ ਚਾਚੇ।
ਸਤਿ ਸ੍ਰੀ ਅਕਾਲ ਜੀ।
ਤੂੰ ਤਾਂ ਨਹੀਂ ਬੁਲਾਉਣਾ ਸਿੱਖਿਆ ਜੀ।
ਹੈਂ?
ਹੈਲੋ।
ਸਤਿ ਸ੍ਰੀ ਅਕਾਲ ਜੀ। ਕਿਆ ਕਹਿੰਦਾ?
ਪਨੀਰੀ ਤਾਂ ਹੋ ਗਈ ਤੇਰੀ।
ਆ ਗਈ।
ਹੁਣ ਉਦਘਾਟਨ ਤੈਂ ਕਰਨਾ ਕਿ ਗੱਗੇ ਤੇ ਕਰਾ ਦਈਏ ਪਹਿਲਾਂ?
ਜਿਹੜਾ ਮਰਜ਼ੀ ਕਰ ਲਓ।
15 ਤਰੀਕ ਦਿੱਤੀ ਪਿਆ ਨਾ ਬਾਈ ਆਪਣੇ। ਐ ਸਰਬਜੀਤ।
ਲੰਬੜਦਾਰ ਤਾਂ ਵਿਹਲੇ ਆ। ਕੱਢਿਆ ਫੋਨ ਸਾਲਾ, ਐਡੀ ਪਨੀਰੀ ਹੋ ਗਈ, ਐਡੀ ਹੋ ਗਈ। ਤੁਸੀਂ ਆਪਣੀ ਦੇਖੋ, ਲਾਉਣੀ ਕਿ ਨਹੀਂ ਲਾਉਣੀ?
ਦੇਖੋ ਕੁੜੀ ਜੀ, ਧੁੱਪ ਮੇ ਸੁਕਾਈ ਜਾਂਦੇ ਸਾਲੇ।
ਅੱਛਾ।
ਹਾਂ।
ਧੁੱਪ ਮਾ ਸੁੱਕ ਗਈ।
ਹਾਂ, ਧੁੱਪ ਸੁੱਕੀ ਨੀ, ਧੁੱਪ ਮਾ ਤਾਂ ਹੀ ਹੁੰਦੀ ਉਹ।
ਅੱਛਾ ਜੀ। ਅੱਛਾ ਜੀ, ਬਾਈ ਤੁਸੀਂ ਵੀ ਧੁੱਪ ਸੁਕਾਈ ਤੀ? ਹੈਂ?
ਰੱਖਣੀ ਪੈਂਦੀ ਹੈ।
ਇਹਨੂੰ ਪੁੱਛ, ਇਹਨੇ ਵੀ ਸੁਕਾਈ ਧੁੱਪ 'ਚ।
ਨਿਆਣੇ ਨੂੰ ਨਾ ਪਹਿਲਾਂ ਤੇਰਾ ਖੰਭੇ ਉਹਦੇ ਲੀਰ ਨਾਲ ਦੁੱਧ ਪਿਲਾਉਂਦੇ ਐ, ਪਾਲਣੀ ਪੈਂਦੀ ਸੀ ਛੋਟੀ ਜਿਹੀ ਇਹ।
ਅੱਛਾ।
ਹਾਂ।
ਸਾਨੂੰ ਤਾਂ ਨਹੀਂ ਪਤਾ।
ਪਾਣੀ ਕੱਢ ਲਾ, ਪਾ ਲਾ, ਕੱਢ ਲਾ, ਪਾ ਲਾ।
ਉਹ ਬਈ
ਆਹੀ ਹੋ ਜਾਂਦਾ। ਪਾਣੀ ਫਿਰ ਕੱਢਿਆ ਮੈਂ ਉਹਦਾ।
ਜਾ ਕੇ ਦੇਖ ਕੇ ਆ ਜਾ।
ਦੇਖ ਲਈ, ਕਿਆ ਫਾਇਦਾ, 15-20 ਦਿਨ ਬਾਅਦ ਹਰਾਈ ਵੱਜਣੇ ਲੱਗ ਜਾਣੀ, ਤੀਏ ਦਿਨ।
ਉਹ ਨਹੀਂ, ਮੈਂ ਅੱਜ ਦੀ ਗੱਲ ਕਰਦਾ 26 ਦੀ, ਜਿਹੜਾ ਨਵਾਂ ਬੀਜ। ਹੁਣ ਜਾਂ ਬੀਜਿਆ ਨਹੀਂ ਤਾਂ ਬਾਈ ਸਹੀ। ਹੁਣ ਕਰੀਏ ਕਿਆ? ਇੱਧਰ ਇਹਨੂੰ ਪੁੱਛ ਲੈ, ਇਹ ਕਿਹੜਾ ਪਹਿਲੀ ਵਾਰੀ ਬੀਜਣ ਲੱਗੇ। ਓ ਚਾਚੇ, ਆ ਇਹਨੂੰ ਪੁੱਛ ਕਿੰਨੇ ਕਿੱਲੋ?
16 ਕਿੱਲੋ।
16 ਕਿੱਲੋ ਬੀਜ ਖਰਾਬ ਹੋਇਆ। ਆ ਦੇ ਬੈਠਾ।
ਥੈਲੀ ਦਾ ਤਾਂ ਕਾਹਦਾ?
ਥੈਲੀ ਦਾ KVK ਤੇ ਲਿਆ ਤੇ।
ਹੁਣ ਦੱਸ।
26। ਔਰ ਮੁੜ ਕੇ
ਚੱਲ, KVK ਵਾਲੇ ਦੀ 26, ਮੇਰੇ ਦੇਖ। ਓ ਬਾਈ।
ਹੁਣ ਤਾਂ ਇਹ ਕਹਿਣਾ ਵੀ ਤੁਹਾਨੂੰ ਜਮਾਉਣਾ ਨਹੀਂ ਆਉਂਦਾ।
ਹਾਂ।
ਦੁਬਾਰਾ 16 ਕਿੱਲੋ ਬੀਜ ਲਿਆਂਦਾ, ਉਹੀ ਬੋਰੀਆਂ ਉੱਕਣਾ ਹੀ ਦੱਬਿਆ, ਤੀਏ ਦਿਨ ਆ ਬੀਜਤਾ।
ਉਹੀ ਬੀਜ।
ਉਹੀ ਬੀਜ 26, ਉਹ ਹੋਰ ਦੁਕਾਨ ਤੇ ਲਿਆਏ ਬਸ।
ਚੱਲ ਬਾਈ, KVK ਵਾਲਿਆਂ ਦਾ ਮੇਰੇ ਦੇਖ ਜਾ ਕੇ ਜੰਮ। ਮੇਰੇ ਐਨ ਖੜੀ ਆ।
ਹੁਣ ਇਹ ਬਾਈ ਥੈਲੀਆਂ ਦਾ ਫਰਕ ਆ, ਮੰਨੋ ਨਾ ਮੰਨੋ।
ਹੋ ਸਕਦਾ, ਖੇਤਾਂ ਦਾ ਫਰਕ ਹੋ ਸਕਦਾ।
ਬੀਜ ਦਾ ਫਰਕ ਹੋ ਸਕਦਾ।
ਬੀਜਾਂ ਦਾ ਫਰਕ ਐ ਐਤਕੀ। ਹੁਣ ਮੇਰੀ ਗੱਲ ਸੁਣੋ, ਦੂਆ 31 ਲਿਆਂਦਾ ਮੈਂ, ਉਹ ਵੀ ਆਹੀ ਕੁਛ ਹੋਇਆ। ਇੱਕ ਦਿਨ ਇਹ ਤੋਂ
ਕਿੰਨਾ ਕੁ ਰਹਿ ਗਿਆ?
ਇਹ ਸਿਗਨਲ ਲੇਬਰ ਬਸ।
ਚਾਚੇ।
ਹਾਂ।
ਉਹ ਉੱਚਾ ਸੁਣਦਾ ਉਹਨੂੰ।
ਬਹੁਤ ਉੱਚਾ ਸੁਣਦਾ ਹੁੰਦਾ, ਕੋਲ ਜਾ ਕੇ ਹਿਲਾਉਣਾ
ਫੇਰ ਮਸ਼ੀਨ ਲਿਆ ਕੇ ਲਾ ਦੇ।
ਛੋਟਾ ਜਿਹਾ ਮਾਰ ਆਏ, ਫਿਰ ਦੇਖ ਲੈ।
ਫਿਰ ਇਸ਼ਾਰੇ ਨਾਲ ਮੂੰਹ ਦੇਖ ਕੇ ਸਮਝ ਜਾਂਦਾ। ਹਾਂ।
ਅੰਬ ਦੀ ਦੇਖ ਲੈ ਕਿ ਇੱਕ ਸਿਫਤ ਆ, ਅੰਬ ਅੰਬ ਹੀ ਨਹੀਂ ਦਿਖਾਉਂਦਾ।
ਟਾਮਾ ਬਹੁਤ ਹੈ।
ਅੰਬ ਹੀ ਨਹੀਂ ਦਿਖਾਉਂਦਾ?
ਹਾਂ, ਅੰਬ ਦੇ ਵਿੱਚ ਅੰਬੀਆਂ ਲੱਗੀਆਂ ਹੋਈਆਂ।
ਉਹ ਤੇ ਲੱਗੀ ਵੀ।
ਲੱਗੀ ਵੀ ਬਹੁਤ, ਦਿਖਾਉਂਦਾ ਨਹੀਂ ਅੰਬ।
ਇਹੋ ਜਿਹਾ ਵੀ ਹੁੰਦਾ ਚਾਚੇ।
ਹਾਂ।
ਬਥੇਰੇ ਆ। ਦੇਖ ਤਾਂ ਲੈਂਦਾ ਅਗਲਾ।
ਖਾੜੇ ਵਾਲਾ ਚੜਦਾ।
ਨਾ ਪਤਾ ਨੈਣਾ ਦੇਵੀ ਅਮਰੂਦ ਦੇਖ ਲਵੇ ਲੱਗਿਆ ਵਾ।
ਨਾ ਗੱਗੇ ਨਾਲ ਮਾਰ ਕੇ ਨਹੀਂ ਆਇਆ ਲੇਜ਼ਰ ਫਿਰ?
ਉਹ ਫਿਰ ਸਵੇਰੇ ਹੀ ਮਾਰ ਦੂੰਗੇ। ਫਿਰ ਮੈਂ ਉਹਨੂੰ ਹੁਣ ਤਾਂ ਬਿੰਦਰ ਦੇ ਮਾਰਿਆ, ਰਾਜੇ ਦੇ ਮਾਰਿਆ ਤਾਂ।
ਹੁਣ ਕਿਹਦੇ ਮਾਰ ਕੇ ਆਇਆ ਫਿਰ? ਉੱਥੇ ਮਾਰਿਆ ਆਂਦਾ ਬਿੰਦਰ ਬਾਈ ਦੇ?
ਉੱਥੇ ਹੀ ਮਾਰਿਆ ਆਂਦਾ।
ਨਵੇੜੇ ਆਂਦਾ ਉਹਦਾ।
ਉਹਦਾ ਨਵੇੜੇ ਆਂਦਾ। ਫਿਰ ਮੈਂ ਹੁਣ ਤੂੰ ਖੇਤ ਵਾਹ ਲਾ।
ਆਹੋ।
ਉਹ ਕਹਿੰਦਾ ਮੈਂ ਵੱਟ ਖਿੱਚ ਮੈਂ ਇੱਕ ਦੋ, ਉਹ ਕਹਿੰਦਾ ਚੱਲ ਸਵੇਰੇ ਕਰ ਦੂੰਗਾ ਤੇਰਾ, ਮੈਂ ਆਪਣੇ ਖੇਤ ਵਾਹ ਲੈਂਦਾ ਅੱਜ।
ਹਾਂ।
ਹਲਾਂ ਨਾਲ ਗਿਆ?
ਉਹਦੇ
ਹਲ ਲੈ ਕੇ ਗਏ, ਹਾਂ। ਸਿੰਮੇ ਦੇ।
ਸਵੇਰੇ ਕਹਿੰਦਾ ਚੱਲ ਸਵੇਰੇ ਕਰ ਦੀਂ ਫਿਰ।
ਆਹੋ, ਕੱਲ 2 ਵਜੇ ਉੱਥੇ ਕਿਹਾ ਪਿਆ ਮੈਨੂੰ, ਕਿਹਾ ਟਾਈਮ ਨਾ ਉਹ ਕਰੀਂ। ਉਹ ਮੁੰਡੇ ਹਾਂ, ਮੈਂ ਉਹਨੂੰ ਕਿਹਾ, ਮੈਂ ਸਵੇਰੇ ਮਾਰ, ਮੌਜਲੀ ਪਰ ਆ।
ਪਹਿਲਾਂ ਹੀ ਮਾਰ ਕੇ 2 ਵਜੇ ਉੱਥੇ ਲੱਗ।
5-6 ਕਿੱਲੇ ਹੋਣੇ ਉਹਦੇ। ਉਹਦਾ ਕਿੱਦਣ ਦਾ ਖੜੇ ਪਿਆ, ਮੈਂ ਰੋਕਿਆ, ਫਿਰ ਮੈਂ ਕਿਹਾ ਰੁਕ ਜਾ ਬਾਈ ਹਜੇ।
ਕੌਣ ਆ ਮੌਜਲੀ ਫਿਰ?
ਹੈਗਾ ਮੁੰਡਾ ਉਹ ਮੌਜਲੀ ਵੇ ਤੇ ਅੱਗੇ ਖਲੀਲ ਪਰ।
ਕਾਲੂ ਤਾਂ ਨਹੀਂ ਕਿਤੇ?
ਕਾਲੂ, ਕਾਲੂ। ਜਾਣਦਾ ਹੀ ਆ ਤੂੰ, ਹਾਂ।
ਕੂੜੇ ਵਾਲਿਆਂ ਦੇ?
ਹਾਂ, ਉਹਦਾ ਮੈਂ ਹੀ ਮਾਰਦਾ ਕੱਦਾ ਹੀ।
ਅੱਛਾ।
ਹਾਂ, ਬੈਠੇ ਪੂਰੇ ਬੰਨ੍ਹਦੇ ਪਰ ਉਹਨੂੰ ਬੈਠੇ।
ਹਾਂ, ਹਾਂ। ਉਹ ਪਹਿਲਾਂ ਦੇਖ ਲੈ ਬਾਜੀਗਰ ਤੇ ਕਰਾਉਂਦੇ ਤੇ। ਬਾਜੀਗਰ ਤੇ ਬਾਅਦ ਮੇਰਾ ਕੰਮ ਪਸੰਦ ਆਇਆ, ਨਹੀਂ ਉਹਨਾਂ ਦੇ ਬਹੁਤ ਆ ਕੇ ਚਲੇ ਗਏ। ਖੜਨ ਨਹੀਂ ਦਿੰਦੇ ਉਹ ਕਿਸੇ ਨੂੰ।
ਭੈਣਾਂ ਦੇ ਜ਼ਮੀਨ ਨਾਲੇ ਸਾਂਝੀ ਵੱਟ ਉਹਨਾਂ ਦੀ।
ਹਾਂ।
ਉੱਥੇ ਪਿੰਡ।
ਉਹ ਵੀ ਖਾਸਾ ਬੂਟਾ ਮੱਕੀ ਇੱਧਰ ਨੂੰ ਚੱਲਦੇ ਆ ਹੁਣ, ਮੱਕੀ ਸੁੱਟਦਾ। ਜਾ ਆ, ਜਾ ਆ, ਆਪਣਾ ਹਲੇ ਜਾ, ਫੇਰ ਕਹੂੰਗਾ ਦੱਬ ਲਈ ਪਨੀਰੀ ਮੇਰੀ।